ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our new vlog. ਅੱਜ ਅਸੀਂ ਪਹਿਲਾ ਵਲੌਗ ਬਣਾਉਣ ਲੱਗੇ ਆ ਨਿਊਯਾਰਕ ਦੇ ਵਿੱਚ ਤੇ ਅੱਜ ਆਪਾਂ ਚੱਲੇ ਆ ਸਿਟੀ ਨੂੰ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ। ਬਾਕੀ ਆਪਣੇ ਨਾਲ ਦੋ ਬਾਈ ਨੇ, ਸਾਹਿਲ ਭਰਾ ਤੇ ਪਿੱਛੇ ਗਿੱਲ ਭਰਾ। ਤੇ ਹੁਣ ਆਪਾਂ ਲੌਕ ਲੂਕ ਕਰਕੇ ਤੇ ਗੱਡੀ ਤਿਆਰ ਹੈ ਇੱਧਰ ਤੇ ਆਪਾਂ ਨਿਕਲਦੇ ਆ ਹੁਣ।
ਗੇਟ ਖੋਲਦੀ ਫਿਰ ਪਰਲਾ ਵਿੱਚ ਲਿਆ ਨਾ ਪਰਲਾ ਲਿਆ।
ਬਸ ਸਾਨੂੰ ਕਿੰਨਾ ਕੁ ਟਾਈਮ ਲੱਗਣਾ ਥੋੜਾ?
ਬੱਸ ਕੱਢਣ ਲੱਗੇ ਗੱਡੀ, ਉਹ ਦਰਵਾਜ਼ਾ ਖੋਲ੍ਹਣ ਲੱਗੇ।
Okay okay.
ਮੈਂ ਦੁਆ ਕਿੰਨੀ ਜ਼ਰਾ ਦਿਨ ਵੀ ਆ।
ਬਾਕੀ ਆ ਆਪਣੇ ਘਰ ਦਾ ਇਹ ਫਾਇਦਾ ਹੈ ਕਿ ਇੱਥੇ ਪਾਰਕਿੰਗ ਲੱਗ ਜਾਂਦੀ ਆ। ਬਾਕੀ ਤਾਂ ਵੈਲ ਐਂਡ ਗੁੱਡ ਆ ਸਾਰਾ ਕੁਝ। ਬਾਕੀ ਇੱਧਰ ਆਪਣੇ ਨਾਲ ਹੀ ਗੁਰੂ ਘਰ ਆ ਇੱਧਰ। ਅੱਜ ਤਾਂ ਮੌਸਮ ਵੀ ਉੱਦਾਂ ਵਧੀਆ ਹੋਇਆ ਤੇ ਬਾਕੀ ਤੁਹਾਨੂੰ ਵਿਊ ਦਿਖਾਉਂਦੇ ਆ ਅੱਗੇ।
ਤੇਰਾ ਡਰਾਈਵਰੀ ਦਾ ਕੀ ਤਜਰਬਾ?
ਮੇਰਾ ਪਾਪਾ ਟਰੱਕ ਚਲਾਉਂਦਾ ਰਿਹਾ ਜੀ।
ਪਰ ਉਹਦੇ ਚ ਤੇਰਾ ਕੀ ਤਜਰਬਾ?
ਮੈਂ ਉਹਦਾ ਮੁੰਡਾ।
ਹਾਂਜੀ, ਆਪਾਂ ਰਸਤੇ 'ਚ ਆ ਹੁਣ ਤੇ ਬਸ ਸਿਟੀ ਵੱਲ ਜਾ ਰਹੇ ਆ ਤੇ ਸਾਨੂੰ ਥੋੜਾ ਹੀ ਟਾਈਮ ਲੱਗਣਾ ਹੈ। ਬਾਕੀ ਆਪਣੇ ਨਾਲ ਇੱਧਰ ਗਿੱਲ ਭਰਾ, ਪਿੱਛੇ ਸਾਹਿਲ, ਇੱਧਰ ਗੁਰਜੀਤ ਸਿੰਘ। ਬਾਕੀ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਕਿ ਆਪਾਂ ਆਲਮੋਸਟ ਪਹੁੰਚ ਹੀ ਗਏ ਆ। ਇੱਧਰ ਬਿਲਡਿੰਗਾਂ ਤੇ ਬਿਲਡਿੰਗਾਂ। ਵਿਊ ਕਿੱਦਾਂ ਲੱਗ ਰਿਹਾ ਫੇ ਮੁੰਡਿਓ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਬਈ, ਬਹੁਤ ਵਧੀਆ।
ਗੱਲਬਾਤ ਐਂਡ ਆ ਨਾ ਪੂਰੀ।
ਹਾਂ, ਹੋਰ ਆ ਵੀ ਉਰੇ ਕੀ ਲੋਟਰੀ ਹੋਆ ਕਹਿੰਦੇ ਆ। ਦੇਖ ਇੱਧਰ ਮੈਗਾ ਮਿਲੀਅਨ ਹੈ, ਇੱਧਰ ਪਾਵਰਬਾਲ ਕਿਹੜੀ ਆ? ਆ ਰਾਈਟ ਸਾਈਡ ਆ ਕਹਿੰਦੀ ਆ, ਆ
ਇਹਨੂੰ ਕਹਿੰਦੇ ਅਸੀਂ ਲੈ ਅਮਰੀਕਾ।
ਹਾਂ, ਇਹ ਸੱਟਾ ਚੱਲਦਾ ਇੱਥੇ।
ਚੱਲਦੀ ਆ ਉੱਥੇ ਲੋਟਰੀ 199 ਮਿਲੀਅਨ ਦੀ। You can just
ਬਾਕੀ ਹੁਣ ਤੁਹਾਨੂੰ 10 ਕੁ minute ਲੱਗਣੇ ਆ ਤੇ ਤੁਹਾਨੂੰ ਸਿਟੀ ਪਹੁੰਚ ਕੇ ਗੱਡੀ ਦੀ ਪਾਰਕਿੰਗ ਪੂਰਕਿੰਗ ਲਗਾ ਕੇ ਤੇ ਤੁਹਾਨੂੰ ਦਿਖਾਉਂਦੇ ਆ ਬਾਕੀ ਸਿਟੀ ਦਾ ਨਜ਼ਾਰਾ। ਪਹੁੰਚ ਗਏ ਆ ਟਨਲ ਦੇ ਵਿੱਚ। ਇਹ ਸਾਰਾ ਟਨਲ ਕਿੰਨੇ ਕਿੰਨੇ ਕੁ ਮੀਟਰ ਦਾ ਹੈ, ਕਿੰਨੇ ਕਿਲੋਮੀਟਰ ਦਾ ਹੋਣਾ?
2 ਮਾਈਲਾਂ ਦਾ।
2 ਮਾਈਲ ਦਾ ਹੈ।
2 ਕੁ ਮਾਈਲ ਦਾ ਹੋਣਾ। ਇਹ ਸਾਰਾ ਪਾਣੀ ਦੇ ਵਿੱਚ ਹੀ ਆ, ਦੇਖ ਲਓ।
ਉੱਥੋਂ ਲੰਘ ਕੇ ਜਾਂਦੀ ਹੈ ਗੱਡੀ ਤਾਂ ਵੜਦਾ ਪਤਾ।
ਇਹ ਤੇ ਇੱਧਰ ਦੂਸਰੇ ਸਾਈਡ ਗੱਡੀਆਂ ਆਉਂਦੀਆਂ ਤੇ ਇੱਧਰ ਜਾਂਦੀਆਂ ਆ। ਬਾਕੀ ਸ਼ੀਸ਼ਾ ਥੋੜਾ ਜਿਹਾ ਗੰਦਾ ਜਿਹਾ ਲੱਗਦਾ, ਤਾਂ ਕਰਕੇ ਤੁਹਾਨੂੰ ਪ੍ਰੋਪਰ ਦਿਖਦਾ ਨਹੀਂ ਹੋਣਾ।
ਉਹ ਮੀਂਹ ਪਿਆ ਹੋਇਆ ਨਾ, ਤਾਂ ਕਰਕੇ ਥੋੜਾ ਜਿਹਾ।
ਬਾਕੀ ਹੁਣ ਚੈੱਕ ਕਰਿਓ, ਗੱਲਬਾਤ ਐਂਡ ਆ ਪੂਰੀ। ਇਹ ਹਜੇ ਮੁੱਕਣ ਤੇ ਨਹੀਂ ਆਉਣਾ, ਇਹ ਸਾਰਾ ਪਾਣੀ ਦੇ ਵਿੱਚ ਹੀ ਆ।
ਕੋਈ
ਉਹ ਲੈ ਬੀਬੀ ਵਾਸੀਆਂ ਲਈ ਜਾਂਦੀ ਇੱਥੇ ਖੜੀ।
ਹਾਂ, ਕੋਈ
ਇੱਥੇ ਕੋਈ ਟਾਈਮ ਨਹੀਂ।
ਇੱਥੇ ਕੋਈ ਟਾਈਮ ਨਹੀਂ, ਟੇਬਲ ਨਹੀਂ, ਦੁਨੀਆ ਨੱਕੋ ਨੱਕ ਭਰੀ ਹੋਈ ਹੈ।
ਬਾਕੀ ਇੱਧਰ ਚੈੱਕ ਕਰੋ।
ਦਿਨ ਚ ਵੀ ਦੇਖੋ ਤੁਸੀਂ ਚਹਿਲ ਪਹਿਲ।
ਘੜੀ ਤੇ ਕਿਹਦੀ ਫੋਟੋ ਲੱਗੀ ਆ ਬਾਈ?
ਇਹ ਹੈਗਾ ਆਪਣਾ ਦਾਦਾ ਜਾਨ ਸਰਦਾਰ ਆਤਮਾ ਸਿੰਘ ਗਿੱਲ।
ਅੱਛਾ, ਬਹੁਤ ਵਧੀਆ, ਬਹੁਤ ਵਧੀਆ। ਬਾਕੀ ਮੁੰਡਾ ਕਹਿੰਦੇ ਅਮਰੀਕਾ ਦੇ ਵਿੱਚ ਦਾਦੇ ਆਪਣੀ ਫੋਟੋ ਘੜੀ ਤੇ ਲਾਈ ਬੈਠਾ ਹੈ।
ਅੰਨੇ ਹੋ ਜਾ ਭੈਣ ਚੋਦ ਖੈਗਾ, ਕਿਉਂ ਖਾਵਾ ਇਤਨਾ ਤੇਜ਼ ਮਾਲ?
ਸ਼ਾਨ ਨਹੀਂ ਆ ਰਹੇ ਇਹ ਹੁਣ ਫਿਰ ਨਿਊਯਾਰਕ ਦੀ ਹਵਾ ਲੱਗੀ ਹੋਏ ਨਾ ਸਾਰਿਆਂ ਨੂੰ। ਗੱਲਬਾਤ ਐਂਡ ਆ ਪੂਰੀ, ਕਾਟੋ ਫੁੱਲਾਂ ਤੇ ਤੇ ਚੁੱਪ ਬੁੱਲਾਂ ਤੇ ਆ।
ਪਲੈਨਿੰਗ ਤਾਂ ਸਾਰੀ ਇਹਦੀ ਬਣੀ ਹੋਈ ਆ।
ਬਸ ਹੁਣ ਖਿੜਿਆ ਪਿਆ ਇਹ ਐਨ, ਕੁਝ ਕਹਿਣਾ ਨਹੀਂ ਚਾਹੁੰਦਾ ਇਹ। ਬਾਕੀ ਹੋਰ ਦੇਖੋ ਤੁਸੀਂ ਬਿਲਡਿੰਗਾਂ
ਦੇਖੋ ਦੁਨੀਆਦਾਰੀ,
ਦੇਖੋ ਦੁਨੀਆ ਦੇ ਤਮਾਸ਼ੇ।
ਵਗੈਰਾ, ਤੇ ਇੱਧਰ ਕ੍ਰਿਸਮਸ ਦੇ ਨਹੀਂ ਫੁੱਲ ਫੁੱਲ ਲਾਏ ਨਹੀਂ ਹਜੇ ਤੱਕ, ਤੇ ਨਵਾਂ ਸਾਲ ਵੀ ਲੰਘ ਗਿਆ ਹੁਣ ਤਾਂ।
ਉਹ ਦੇਖੋ ਉੱਤੇ,
ਆਹ ਦੇਖੋ ਪਬਲਿਕ ਖਾਚਾ ਖੱਚ।
ਉਹ ਉੱਤੇ ਨੂੰ ਵੀ ਮਾੜੀ ਨਿਗਾਹ ਮਰਾ ਦੇ,
ਉਹ ਦੇਖ,
ਬਾਕੀ ਆ ਬਿਲਡਿੰਗਾਂ ਤੁਸੀਂ ਚੈੱਕ ਕਰ ਸਕਦੇ ਹੋ
ਜਾਂਦਾ ਕੈਮਰਾ ਕਿ ਨਹੀਂ?
ਧੌਣ ਉੱਪਰ ਕਰਕੇ ਦੇਖਣੀ ਪੈਂਦੀ ਹੈ, ਇੰਨੀ ਲੰਬੀ ਲੰਬੀ ਬਿਲਡਿੰਗਾਂ ਨੇ।
ਐਨ ਪੂਰੀ। ਤੇ ਗੱਡੀ ਸਾਡੇ ਅੱਗੇ ਹੀ ਤੁਰੀ ਹੋ ਆ ਜਦ ਦੇ ਆਪਾਂ ਸਿਟੀ ਪਹੁੰਚੇ ਆ।
ਪਿਆਰ ਹੀ ਕਰਦੀ ਹੈ ਸਾਨੂੰ, ਲਵ you love you ਕਰਦੀ।
ਬਾਕੀ ਆ ਯੈਲੋ ਵਾਲੇ ਵੀ ਅੱਤ ਕਰਾਈ ਜਾਂਦੇ ਆ ਪੂਰੀ। ਇੱਥੇ ਜੀਸੀਬੀ ਇੱਥੇ ਵੀ ਲੱਗੀ ਹੋਆ ਤੇ ਇੱਥੇ ਬਸ ਉਹ ਨਹੀਂ ਹੈਗਾ, ਬੰਦੇ ਨਹੀਂ ਦੇਖ ਰਹੇ ਬਾਕੀ ਤਾਂ।
ਬੰਦੇ ਤਾਂ ਇੱਧਰ ਬੈਠੇ ਆਹ ਗੱਡੀ ਵਾਲੇ ਕੋਈ
ਬਾਕੀ ਆ ਜੀਸੀਬੀ ਵਾਲਾ ਬੰਦਾ ਉਹਦਾ ਬੈਠਾ ਇੱਧਰ। ਬਾਕੀ ਇਹਨਾਂ ਦੀਆਂ ਚੱਲਦੀਆਂ ਜੀਸੀਬੀ ਪੰਜਾਬ 'ਚ।
ਆ ਵੀ ਸੋਹਣੀ ਜਗ੍ਹਾ ਹੈ, ਕਿਹੜੀ ਜਗ੍ਹਾ ਹੈ?
ਓਕੇ ਆ ਰਿਪੋਰਟਾਂ ਹੈ।
ਇੱਥੇ ਵੀ ਨਹੀਂ ਛੱਡਦੇ ਕੰਮ ਕੇ।
ਬਾਕੀ ਇੱਧਰ ਲੋਕੀ ਤਾਂ ਬਥੇਰੇ ਫਿਰਦੇ ਆ, ਰੌਣਕ ਮੇਲਾ ਤਾਂ ਵਧੀਆ ਆ। ਆ ਲੱਗੇ ਲੰਘਣ ਲੱਗੇ ਲੋਕੀ, ਦੇਖਿਓ ਬੰਦੇ 'ਚ ਬੰਦਾ ਵੱਜਦਾ ਹੁਣ।
ਪਬਲਿਕ ਦੇਖੋ ਤੁਸੀਂ, ਓਏ ਹੋਏ,
ਆ ਚੱਕ ਤਾਂ ਵੇ।
ਇਹ ਤਾਂ ਇਦਾਂ ਫਿਰਦੇ ਤਾਂ ਮਿਲਣੀਆਂ ਹੋਣ ਲੱਗੀਆਂ ਹੁੰਦੀਆਂ।
ਦੋਵੇਂ ਸਾਈਡ ਤੋਂ ਆਉਂਦੇ ਏਦਾਂ ਹੀ। ਆਹ ਬਿਲਡਿੰਗ ਦੇਖੀ ਕਿੰਨੀ ਉੱਚੀ ਆ ਓਏ। ਆਹ ਦੇਖ,
ਬਾਕੀ ਹੋਰ
2, 4, 6, 8, 10, 20, 50 ਮੰਜ਼ਿਲ ਆ,
ਇਹ ਹੈਗੀਆਂ, ਇਹ ਜਿੱਦਾਂ ਟ੍ਰੇਨ
ਇੱਥੇ
50 ਮੰਜ਼ਿਲ।
ਇੱਥੋਂ ਨਾ,
ਬਸ ਯੈਲੋ ਦਾ ਹੀ ਕੰਮ ਆ ਜ਼ਿਆਦਾ, ਤੇ ਯੈਲੋ ਵਾਲੇ ਦੇਖੋ ਗੱਡੀ ਲਾਈਨ ਟੁੱਟਣ ਨਹੀਂ ਦੇ ਰਹੇ, ਇੱਕ ਤੋਂ ਪਿੱਛੇ ਇੱਕ ਤੋਂ ਪਿੱਛੇ ਚੱਲੀ ਜਾਣ ਰਹੀ ਹੈ ਆ।
ਹਾਂ ਇਹ ਲੋਕੀ ਨਾ, ਇਹ ਜਿਹੜੀਆਂ ਟ੍ਰੇਨਾਂ ਚੱਲਦੀਆਂ ਥੱਲੇ ਥੱਲੇ ਟ੍ਰੇਨਾਂ ਚੱਲਦੀਆਂ ਨਾ ਜਿਹੜੀਆਂ ਜਿੱਦਾਂ ਅੰਡਰਗਰਾਉਂਡ, ਉਦੋਂ ਤੋਂ ਇੱਥੇ 34 ਸਟਰੀਟ ਹੈ, ਇੱਥੋਂ ਨਿਕਲ ਕੇ ਇਹ ਆਪਣੇ ਉੱਥੇ ਕੁਈਨਸ ਤੋਂ ਆਉਂਦੇ ਜਿੱਦਾਂ ਹਨਾ, ਹੋਰ ਸਾਈਡ ਤੋਂ ਆਉਂਦੇ ਆ, ਫਿਰ ਇੱਥੇ ਆ ਕੇ ਮਤਲਬ ਬਾਹਰ ਨਿਕਲ ਜਾਂਦੇ, ਫਿਰ ਇੱਥੇ ਘੁੰਮਦੇ ਫਿਰਦੇ ਆ।
ਬਾਕੀ ਉਬਰ ਵਾਲੇ ਵੀ ਬੜੀ ਅੱਤ ਕਰਾਉਂਦੇ ਆ।
ਟ੍ਰੇਨ ਦਾ ਸਫ਼ਰ ਸਸਤਾ ਪੈਂਦਾ ਨਾਲੇ।
ਇੱਥੇ ਰੱਖ। ਕਿੰਨੀਆਂ ਉੱਚੀਆਂ ਉੱਚੀਆਂ ਇਮਾਰਤਾਂ ਨੇ, ਜੇ ਬੰਦਾ ਇੱਥੋਂ ਗਿਰ ਜਾਂਦਾ ਹੋਊ, ਬਚਦਾ ਤਾਂ ਨਹੀਂ ਹੋਣਾ ਯਾਰ।
ਆ ਕਹਿੰਦੇ ਪਟਿਆਲੇ ਵਾਲਿਆਂ ਨੇ ਇੱਥੇ ਵੀ ਪੂਰੀ ਅੱਤ ਕਰਾਈ ਹੋਈ ਹੈ। ਕਹਿੰਦੇ ਇੰਡੀਅਨ ਗ੍ਰਿਲ ਨਾਂ ਤੋਂ ਇੱਕ ਰੈਸਟੋਰੈਂਟ ਆ, ਬਾਕੀ ਇਹਨੂੰ ਪੁੱਛ ਲੈਂਦੇ ਆ ਪਟਿਆਲੇ ਵਾਲੇ ਮੁੰਡੇ ਨੂੰ ਕਿ ਕੀ ਵਿਚਾਰ ਆ ਤੇਰੇ, ਗੱਲਬਾਤ ਹੈਗੀ ਆ ਇਹਨਾਂ ਦੀ ਫੇ।
ਪਟਿਆਲਾ ਆਹੋ ਜੀ, ਚੜਾਈ ਐ।
ਗੱਲਬਾਤ ਸਿਰਾ ਹੋਣੀ ਹੈ, ਚਲੋ ਜਾ ਕੇ ਦੇਖਦੇ ਹਾਂ ਆਪਾਂ।
ਚਲੋ ਬਈ
ਬਾਕੀ ਪਹਿਲਾਂ ਮੈਂ ਕਹਿੰਦਾ ਚਾਹ ਚੂਹ ਪੀ ਲਈਏ ਜਾਂ ਕਾਫੀ ਕੂਫੀ ਹਨਾ।
ਇੱਥੇ ਚੱਲਦੇ ਆ ਇਹਦੇ ਕੋਲੇ, ਪਟਿਆਲੇ ਵਾਲੇ ਕੋਲੇ।
ਨਹੀਂ, ਮੈਂ ਕਹਿੰਦਾ ਸਟਾਰਬਕ ਚੱਲਦੇ ਆ।
ਚੱਲ ਸਟਾਰਬਕਸ ਚੱਲਦੇ ਆ।
ਹਾਂਜੀ, ਆਪਾਂ ਪਹੁੰਚ ਗਏ ਆ ਆਲਮੋਸਟ ਜਿੱਥੇ ਆਪਾਂ ਜਾਣਾ ਸੀਗਾ। ਆ ਮਾਲ ਦਾ ਨਾਂ ਕੀ ਆ?
ਸਿੱਧੇ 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 ਜਾਣਾ।
ਕੀ ਆ ਮਾਲ ਦਾ ਨਾਮ?
ਹੁਡਸਨ।
ਹਡਸਨ, ਹਡਸਨ, ਹਡਸਨ ਕੁਝ ਕਹਿੰਦੇ ਆ, ਸਾਨੂੰ ਤਾਂ ਪੂਰਾ ਪਤਾ ਵੀ ਨਹੀਂ ਕੀ ਨਾਮ ਆ। ਤੇ ਅਗਲੀ ਅਗਲੀ ਸਟਰੀਟ ਤੇ ਆ ਤੇ ਦਿਖਾਉਂਦੇ ਆ ਤੁਹਾਨੂੰ ਮਾਲ। ਤੁਸੀਂ ਉਹਦਾ ਦੇਖਿਆ ਹੋਣਾ ਰੀਲਾਂ ਰੂਲਾਂ ਦੇ ਵਿੱਚ, ਬਟ ਹੁਣ ਤੁਹਾਨੂੰ ਆਪਾਂ ਬਲੌਗ ਦੇ ਵਿੱਚ ਦਿਖਾਵਾਂਗੇ। ਬਾਕੀ ਅੰਦਰ ਜਾ ਕੇ ਜੇ ਕੋਈ ਕੱਪੜਾ ਲੀੜਾ ਲੈਣਾ ਹੋਇਆ ਉਹ ਵੀ ਤੁਹਾਨੂੰ। ਹਾਂਜੀ, ਆਪਾਂ ਪਹੁੰਚ ਗਏ ਸਿਟੀ ਦੇ ਵਿੱਚ ਤੇ ਮਾਲ ਆਪਣੇ ਲਾਗੇ ਹੀ ਆ ਇੱਥੇ, ਤੇ ਤੁਹਾਨੂੰ ਦਿਖਾਉਂਦੇ ਆ ਹੁਣ। ਆ ਬਾਈ ਹੁਣੀ ਤਾਂ ਇੱਥੇ ਰੀਲਾਂ ਵਾਲਾ ਕੰਮ ਸ਼ੁਰੂ ਕੀਤਾ ਹੈ ਨੀ। ਬਾਕੀ ਕੀ ਕਹਿਣਾ ਚਾਹੁੰਦਾ ਬਾਈ?
ਹਾਂਜੀ, ਕਿੱਦਾਂ ਫਿਰ? ਬੱਬੂ ਮਾਨ ਨੇ ਏਦਾਂ ਥੋੜਾ ਕਿਤੇ ਕਿਹਾ ਆ, ਕਹਿੰਦਾ ਦੁਨੀਆ ਤੋਂ ਵੱਖਰਾ ਇਹਦਾ ਤਰੀਕਾ, ਅਮਰੀਕਾ ਅਮਰੀਕਾ ਅਮਰੀਕਾ।
ਗੱਲਬਾਤ।
ਕੀ ਕਹਿੰਦਾ ਉਹਨਾਂ ਨੂੰ ਪੁੱਛੋ ਜਾ।
ਮੈਂ ਕਿਹਾ ਪਹਿਲਾਂ ਕਾਫੀ ਕੂਫੀ ਪੀ ਲਈਏ, ਕਿਉਂਕਿ ਸਵੇਰ ਦੇ ਇੱਦਾਂ ਹੀ ਘੁੰਮਣ ਲੱਗੇ ਆ ਆਪਾਂ। ਤੇ ਬਾਕੀ ਤੁਸੀਂ ਦੇਖੀ ਜਾਓ। ਤੇ ਠੰਡ ਹਵਾ ਕਾਫੀ ਚੱਲ ਰਹੀ ਆ। ਮੇਰੇ ਹਿਸਾਬ ਨਾਲ ਵਲੌਗ ਪੂਰਾ ਗੱਲਬਾਤ ਐਂਡ ਹੋਣੀ ਆ। ਆਹ ਮਾਲ ਤੁਸੀਂ ਦੇਖਿਆ ਹੀ ਹੋਣਾ ਰੀਲਾਂ ਦੇ ਵਿੱਚ, ਅੰਦਰੋਂ ਜਾ ਕੇ ਵੀ ਦਿਖਾਉਂਦੇ ਆ। ਕਿਹੜੀ ਕਾਫੀ ਪੀਣੀ ਫੇ?
ਕਾਫੀ ਯਾਰ ਹਲੇ ਦੇਖਦੇ ਆ, ਹਲੇ ਸਲਾਹ ਬਣਦੀ ਆ।
ਜਿਹੜੀ ਲੈਮਨ ਕੈੜੀ ਜੀ ਬਣਾ।
ਕਿਵੇਂ ਆ? ਚਾਹ ਹੀ ਪਿਆ ਦੇ। ਮੈਨੂੰ ਲੱਗਦਾ ਚਾਹ ਇਹਨੂੰ ਮੈਨੂੰ ਪਿਆਉਣੀ ਪੈਣੀ ਆ।
ਖਾਣਾ ਤਾਂ ਨਹੀਂ ਕੁਛ? ਹਾਂ ਗਿੱਲ ਬਾਈ, ਫੇ ਕਿਹੜੀ ਪੀਣੀ ਕਾਫੀ?
ਮੈਂ ਯਾਰ ਬਲੈਕ ਦਾ ਸ਼ੌਕ ਹੈ ਮੈਨੂੰ,
ਚੱਲ ਸਹੀ ਆ, ਬਲੈਕ ਕਾਫੀ ਕਰ ਦਿੰਦੇ ਆ ਤੁਹਾਡੇ ਲਈ।
ਮੈਨੂੰ ਬਲੈਕ ਦਾ ਜ਼ਿਆਦਾ ਸ਼ੌਕ ਹੈ।
ਤੇਰੇ ਵਾਲੀ ਕਿਹੜੀ ਆ ਫੇ?
ਮੈਂ ਤਾਂ ਕਿਹਾ ਵੀ ਥੋੜੀ ਕੈੜੀ ਜਿਹੀ ਬਣਾ ਦੋ, ਕਿਤੇ ਅੱਖ ਨਾ ਲਗਾ ਬਸ।
ਹਾਂ, ਅੱਛਾ। ਬਾਕੀ ਆ ਤੁਹਾਨੂੰ ਬਾਹਰਲਾ ਮਾਹੌਲ ਦਿਖਾਉਂਦੇ ਆ ਇੱਕ ਵਾਰ, ਚੈੱਕ ਕਰੋ ਤਾਂ ਫੇ।
ਸੱਪ ਓਏ ਪੰਮੇ।
ਹਾਂਜੀ, ਗੱਡੀ ਲਾਤੀ ਆਪਾਂ ਪਾਰਕਿੰਗ ਦੇ ਵਿੱਚ ਤੇ ਹੁਣ ਆਪਾਂ ਚੱਲੇ ਆ ਮਾਲ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਆ ਅੱਗੇ। ਹਵਾ ਬਹੁਤ ਜ਼ਿਆਦਾ ਚੱਲਦੀ ਪਈ ਆ ਤੇ ਵਾਲਾਂ ਦਾ ਵੀ।
ਦੇ ਮਾਲਕ ਨੇ।
ਐਂ ਦਾ ਕੋਰਾ ਬਹੁਤ ਪਿਆ ਬਈ ਅੱਜ ਤਾਂ, ਉਹ ਲੈ ਲੈ ਗੱਡੀ ਵੀ ਨਹੀਂ ਆਈ ਹੈਗੀ 10 ਵਾਲੀ।
ਤੇ
ਕਹਿੰਦੇ ਠੰਡ ਕਿੱਥੇ ਲੱਗ ਜੂ, ਰੱਖੀ ਹੋਈ ਹੈ ਨਾਲ ਟੋਪੀ।
ਇਹ ਭੋਰਤੀ। ਹਾਂਜੀ, ਹੁਣ ਆਪਾਂ ਚੱਲੇ ਆ ਮਾਲ ਦੇ ਅੰਦਰ ਤੇ ਵਿਊ ਬੜਾ ਵਧੀਆ ਲੱਗ ਰਿਹਾ ਅੱਜ ਤਾਂ, ਐਨ ਰੌਣਕਾਂ ਲੱਗੀਆਂ ਹੋਈਆਂ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਇੱਧਰਲੀ ਸਾਈਡ ਚੋਬਰ ਤੁਰੇ ਹੋ ਆ ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਆਪਾਂ ਅੰਦਰ ਚੱਲੇ ਆ।
ਰੋਲੈਕਸ ਦਾ ਬਣਾ ਦਿੱਤਾ, ਰੋਲੈਕਸ ਉਹਦੇ ਸੱਪ ਵੀਰੇ ਬੜਾ ਮਹਿੰਗਾ ਬ੍ਰਾਂਡ ਆ ਇਹ।
ਰੌਣਕ ਮੇਲਾ ਪੂਰਾ ਲੱਗਾ ਹੋਇਆ ਕਹਿੰਦੇ ਮਾਲ ਦੇ ਵਿੱਚ ਤੇ ਲਾਈਟਾਂ ਤੇ ਲਾਈਟਾਂ। ਇੱਧਰ ਕੀ ਕਹਿਣਾ ਚਾਹੁੰਦੇ ਹੋ?
ਹੈਂ, ਮੈਂ ਕਿਹਾ ਖਿੜੇ ਪਏ ਆ ਜੱਟ
ਗੱਲਬਾਤ ਪੂਰੀ ਆ।
ਹਾਂਜੀ ਚੀਮਾ ਜੀ।
ਹੋਣੀ ਭੈਣ ਦੀ ਜਾਨ ਮਾਰਾਂ ਜ਼ਿੰਦਗੀ ਦੀ। ਸਵਾਲ ਲਓ ਅਮਰੀਕਾ ਦੇ ਭੈਣ
ਬਾਕੀ ਆ ਚੰਡੀਗੜ੍ਹ ਵਾਲੇ ਤੋਂ ਪੁੱਛ ਲੈਂਦੇ ਆ ਕਿ ਅਲਾਂਟੇ ਕਿੱਦਾਂ? ਅਲਾਂਟੇ ਦਾ ਮੂਹਰੇ ਕੁਝ ਨਹੀਂ ਹੈਗਾ ਨਾ, ਇਹਦੇ
ਉਹ ਲਾਂਟੇ ਦੇ ਮੂਹਰੇ ਕੁਛ
ਕੁਝ ਨਹੀਂ ਹੈਗਾ ਹਨਾ। ਬਾਕੀ ਉਹ ਵੀ ਆਪਣੀ ਜਗ੍ਹਾ ਸਹੀ ਆ ਤੇ ਪਰ ਇਹਦੀ ਤਾਂ ਤੁਹਾਡੇ ਸਾਹਮਣੇ ਹੀ ਆ ਗੱਲਬਾਤ।
ਹਾਂ ਤਾਂ ਬੜਾ ਤਗੜਾ ਹੈ ਤਾਂ ਕੁਛ ਵੀ ਨਹੀਂ।
ਨਹੀਂ, ਉਹ ਆਪਣੀ ਜਗ੍ਹਾ ਸਹੀ ਆ,
ਖਾਸ ਹੁੰਦਾ ਲਾਟਵਾ
ਹਾਂ, ਉਹ ਵੀ ਆਪਣੀ ਜਗ੍ਹਾ ਸਹੀ ਆ।
ਉਹ ਆਪਣੀ ਜਗ੍ਹਾ ਆ,
ਉਹ ਆਪਣੀ ਜਗ੍ਹਾ
ਜਦੋਂ ਜਦੋਂ
ਉਹਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ,
ਮਾੜਾ ਨਹੀਂ ਕਹਿ ਸਕਦੇ।
ਜਦੋਂ ਆਪਾਂ ਉੱਥੇ ਸੀਗੇ ਤਾਂ ਸਾਨੂੰ ਉਹੀ।
ਤੇ ਇਹ ਆਪਣੀ ਜਗ੍ਹਾ, ਠੀਕ ਨੀ?
ਹਮੇ ਤਾਂ ਬਈ ਉਸ ਨੂੰ ਕਿੱਥਾ ਭੁੱਲ ਜੂਗੇ, ਕਿੱਥਾ ਕਹਿ ਦੇ।
ਉਹ ਤਾਂ ਦਿਲ 'ਚ ਵੱਸਦਾ ਸਾਡੇ।
ਹਾਂ ਹੈਂ, ਕਿੱਲੇ ਜਾੜ ਕਾ ਬਣਿਆ ਕਹਿੰਦੇ ਆਪਣੇ ਪਿੰਡ ਪਟਿਆਲੇ ਦੇ ਅੰਦਰ ਸਾਰੇ।
ਹਾਂ, ਬਾਕੀ ਇਹ ਵੀ ਪੂਰੇ ਘੱਟ ਨਹੀਂਗਾ। ਬਾਕੀ ਪੈਂਟਾਂ ਲੈਣੀਆਂ ਗੁਰਜੀਤ, ਕੀ ਲੈਣਾ?
ਹਾਂ, ਪੈਂਟ ਲੈਣੀ ਆ, ਪੈਂਟਾਂ ਚੱਲ ਫਿਰ ਗਿੱਲ ਉੱਤੇ ਚੱਲਦੇ ਪੈਂਟ
ਪੈਂਟਾਂ ਕਿਹੜੀ ਪੈਂਟ ਲੈਣੀ ਆ?
ਬਕਸੀ
ਚੱਲ ਚੈੱਕ ਕਰ ਲੈਂਦੇ ਆ ਫਿਰ। ਬਾਕੀ ਆਹ ਤਾਂ ਵਾ ਟੈਚੀ ਟੂਚੀ ਆ ਇੱਧਰ।
ਪੈਂਟ ਲੈਣੀ ਗਿੱਲ ਨੇ।
ਬਾਕੀ ਆ ਲਾਈਟਾਂ ਵਾਲਾ ਸਿਸਟਮ ਬੜਾ ਵਧੀਆ ਇੱਧਰ। ਲੁੱਕ ਦੱਸਿਓ ਸਾਨੂੰ ਕੱਲੇ ਕੱਲੇ ਦੀ ਕਿੱਦਾਂ ਗੱਲਬਾਤ ਐਂਦਾ ਕਿ ਥੋੜੀ ਚੇਂਜ ਕਰਨੀ ਪਵੇ।
ਉੱਧਰ ਘੁਮਾ ਦੇ।
ਬਾਕੀ ਆ ਗੁਰਜੀਤ ਸਿੰਘ ਦੇਖੋ, ਇਹ ਵੀ ਲੋਰ ਚ ਆ ਪੂਰੀ।
ਅਸੀਂ ਉੱਪਰਲੇ ਫਲੋਰ ਤੇ ਚੱਲੇ ਆ। ਇੱਥੇ ਤਾਂ ਸਾਨੂੰ ਕੋਈ ਦਿਸਿਆ ਨਹੀਂ ਕੋਈ ਵਧੀਆ ਚੀਜ਼। ਤੇ ਬਾਕੀ ਲਾਈਟਾਂ ਵਾਲਾ ਰੌਣਕ ਮੇਲਾ ਵਧੀਆ ਹੈ ਨਾ ਉਦਾਂ। ਕੀ ਕਹਿਣਾ ਚਾਹੁੰਦੇ ਹੋ?
ਪੂਰਾ ਓਕੇ ਰਿਪੋਰਟ ਹੈ ਬਾਈ, ਪੂਰੀ ਟੁੱਕ ਕੱਢੀ ਹੋਈ ਇਹਨਾਂ ਨੇ, ਵੈਨ ਲਾਈਟਾਂ ਲੁੱਟਾਂ ਲਾ ਕੇ ਬੰਦੇ ਦਾ ਵੈਸੇ ਹੀ ਮਨ ਲੱਗਿਆ ਰਹਿੰਦਾ ਇੱਥੇ ਆ ਕੇ।
ਹਾਂ,
ਸੱਚ ਬਾਈ, ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਆ ਅਸੀਂ, ਸਾਡੇ ਵੱਡੇ ਬਾਈ ਸੁਖਵਿੰਦਰ ਸਿੰਘ ਸ਼ਿੰਦੀ ਤੇ ਜੱਸੀ ਸਰਪੰਚ ਬੱਲੋ ਮਾਜਰਾ ਵੱਲੋਂ 14 ਫਰਵਰੀ 2026 ਬੱਲੇ ਬੱਲੇ ਬੱਲੋ ਮਾਜਰਾ, ਆ ਜਾਓ ਫਿਰ ਕਬੱਡੀ ਕੱਪ ਤੇ ਬਾਈ, ਲਾ ਦਿਓ ਜਾ ਕੇ ਰੌਣਕਾਂ।
14 ਫਰਵਰੀ ਨੂੰ, 26 ਬੱਲੋ ਮਾਜਰਾ ਤੁਹਾਡੀ ਮੈਚ ਕਰਾਈਏ, ਆ ਜਾਓ ਫਿਰ ਲਾਓ ਰੌਣਕ।
ਬਸ ਸਹੀ ਆ ਵੇ।
ਅਸੀਂ ਤਾਂ ਬਾਈ ਅਮਰੀਕਾ ਬੈਠੇ ਆ, ਇੱਥੋਂ ਲਾਈਵ ਦੇਖਾਂਗੇ।
ਬੱਬੂ ਮਾਨ ਨੂੰ ਸੱਦਿਆ ਹੋਇਆ ਆਪਾਂ ਨੇ,
ਅਸੀਂ ਅਮਰੀਕਾ ਬੈਠ ਕੇ ਲਾਈਵ ਦੇਖਾਂਗੇ।
ਨਾਲੇ ਬੱਬੂ ਮਾਨ ਦਾ ਖੜ ਲੱਗੂਗਾ ਨਾਲੇ।
ਪਿਛਲੀ ਵਾਰ ਮੈਂ ਤਾਂ ਚੱਕਣੀ ਬਾਅਦ ਚ
ਹਾਂ, ਕਿੱਦਾਂ ਬਿੱਲ ਹੋ ਗਿਆ ਵੀ ਕਿ ਨਹੀਂ?
ਹਾਂ, ਇਹ ਸਟਿਚ ਕਰਕੇ ਦੇ ਦੇਣਗੇ ਆਪਣੇ ਆਪ ਹੀ ਸਭ ਹੀ ਗਿੱਲ।
ਬਿੱਲ ਹੋ ਗਿਆ ਭਰਾ। ਹਾਂ, ਇਹ ਬਾਈ ਇਹ ਐਦਾਂ ਹੀ ਆਪਣਾ ਇਹਨਾਂ ਕੋਲ ਟੇਲਰ ਹੁੰਦਾ ਹੈ ਨਾ, ਤੇ ਇਹਨਾਂ ਨੇ ਆਪੇ ਸਾਰਾ ਸਟਿਚ ਕਰਕੇ ਸਾਰਾ ਕੁਝ ਕਰਕੇ ਤੁਹਾਨੂੰ ਥੋੜੇ ਟਾਈਮ ਤੱਕ ਦੇ ਦੇਣੀ ਆ, ਜਿੱਦਾਂ ਮਤਲਬ ਓਵਰ ਸਾਈਜ਼ ਹੈ ਜਾਂ ਹਨਾ ਘੱਟ ਵੱਧ, ਜੋ ਘੱਟ ਵੱਧ ਹੁੰਦੀ ਆ।
ਹਾਂ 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 ਹਾਂ, ਚੱਕ ਲੈ ਪੈਂਟਾਂ, ਚੱਕ ਲੈ ਫਿਰ ਫੜਾ ਦੇ ਉਹਨਾਂ ਨੂੰ,
ਓਕੇ,
ਬਸ ਕੋਈ ਨਹੀਂ, ਹਾਂ
ਇਕੱਠੀ ਕਰ ਲਾ।
ਆ ਬਿੱਲ ਨਾਲ ਹੀ ਰੱਖੀ ਗੁਰਜੀਤ, ਤੇ ਆਪਾਂ ਦਿਖਾ ਦੂੰ।
ਭਾਵੇਂ 200 ਡਾਲਰ ਕੀ ਤਿੰਨ ਪੈਂਟਾਂ ਬੜੀ ਮਹਿੰਗੀਆਂ ਨੇ, $200 ਦੀ ਤਿੰਨ ਪੈਂਟਾਂ।
ਬਹੁਤ ਏਦਾਂ ਹੀ ਆ ਭਰਾਵਾ ਹੁਣ।
ਹੈਂ, ਸਿੱਧਾ ਬਣ ਗਿਆ 25-20 ਹਜ਼ਾਰ ਰੁਪਇਆ।
ਚੱਲ ਕੋਈ ਨਹੀਂ।
ਆ ਜਾ
ਮੈਂ ਕੀ ਗੱਲ ਕੋਟ ਪੈਂਟ ਪਾ ਲਿਆ, ਕੀ ਗੱਲ ਸਵਾਈ ਹਾਈ ਦੇਣੀ ਸੀ ਫੇ ਉੱਥੇ? ਉਹ ਵੀ ਦੇਣੀ ਸੀ, ਕੀ ਗੱਲ ਉਹ ਭੁੱਲ ਗਿਆ ਸੀ?
ਕੱਪੜੇ ਤਾਂ ਲੈ ਲਏ ਆ ਥੋੜੇ, ਗੁਰਜੀਤ ਨੇ ਲਏ ਆ, ਬਾਕੀ ਉਧਰ ਬਾਈ ਹੋਣੀ ਲਏ ਆ। ਗੁਰਜੀਤ, ਤੂੰ ਵੀ ਲਿਆ ਫੇ?
ਮੈਂ ਬਾਈ ਥੋੜੀ ਜਿਹੀ ਜੁਐਲਰੀ ਲੈ ਕੇ ਆਇਆ ਤੇ ਇੱਕ ਆਹ ਲੈ ਕੇ ਆਇਆ ਆਪਣਾ ਸਵੈਟਰ।
ਅੱਛਾ, ਸ਼ਰਟ ਜੀ
ਭਾਈ ਪੈਸਾ ਹੀ ਇੰਨਾ ਹੈ। ਇਹ ਕੱਲ 50,000 ਪਾਉਂਡ ਬੈਂਕ 'ਚ ਰਖਾਇਆ, ਬੈਂਕ ਹੀ ਭੁੱਲ ਗਿਆ।
ਛੁਣਛਣਾ ਐਵੇਂ ਭਕਾਈ ਮਾਰਦਾ।
ਠੀਕ ਆ, ਠੀਕ ਆ। ਬਾਕੀ ਮੇਰੇ ਤੋਂ ਤਾਂ ਕੱਪੜੇ ਬਥੇਰੇ ਪਏ ਆ, ਜੇ ਉੱਦਾਂ ਕੋਈ ਵਧੀਆ ਲੱਗਾ ਤਾਂ ਦੇਖ ਲਾਂਗੇ, ਬਟ ਮੇਰਾ ਮਨ ਨਹੀਂ ਹੈਗਾ ਕੱਪੜੇ ਕੁੱਪੜੇ ਲੈਣ ਦਾ ਹਜੇ। ਬਾਕੀ ਇੱਧਰ ਵਿਊ ਚੈੱਕ ਕਰੋ। ਫੋਟੋਆਂ ਫੋਟਾਂ ਕਰਾਉਣ ਨੂੰ ਵਧੀਆ ਨਹੀਂ ਸੈੱਟ ਜਿਹਾ ਕੀਤਾ ਹੋਇਆ ਉੱਦਾਂ। ਤੇ ਬਾਕੀ ਇੱਧਰ ਵੀ ਤੁਹਾਨੂੰ ਬਾਹਰਲਾ ਮਾਹੌਲ ਦਿਖਾ ਦਿੰਦੇ ਆ। ਆਹ ਦੇਖੋ, ਆ ਸਾਰਾ ਉੱਪਰੋਂ ਆ, ਆਹ ਸਾਰਾ ਨੀਚੇ। ਇਹ ਨਿਊ ਇਅਰ ਕਰਕੇ ਤੇ ਕ੍ਰਿਸਮਸ ਕਰਕੇ ਆ ਇੰਨਾ ਵਧੀਆ ਸਜਾਇਆ। ਮੇਰੇ ਹਿਸਾਬ ਨਾਲ ਉੱਦਾਂ ਵੀ ਏਦਾਂ ਹੀ ਹੁੰਦਾ ਹਨਾ।
ਓਏ ਪਮੇ, ਇਹ ਬਲੌਗ ਕੋਈ ਬਣਾ ਇੱਧਰ।
ਬਾਕੀ ਲੈ ਲਈਆਂ ਟਿਕਟਾਂ?
ਹਾਂ ਲੈ ਲਈ, ਫੜ ਆ ਫੜ,
ਹਾਂਜੀ, ਇਹ 42 ਦੀ ਇੱਕ ਹੈ।
ਚੱਲ ਸਹੀ ਆ,
ਚਲ ਆ ਜਾ ਬਸ, ਕੋਈ ਨਹੀਂ, ਆ ਬੇਟੇ
ਚਲੋ ਕੋਈ ਨਹੀਂ। ਆ ਹੁਣ ਆਪਾਂ ਐਂਟਰੀ ਕਰ ਲਈ ਆ ਤੇ ਅੱਗੇ ਥੋੜਾ ਟਾਈਮ ਜਿਹਾ ਲੱਗਣਾ। ਆ ਕੋਟੀ ਨੀ ਮੇਰੀ ਸੈੱਟ ਆ ਰਹੀ ਇੱਕ। ਬਾਕੀ ਚੋਬਰ ਤਾਂ ਤੁਰੇ ਹੋਏ ਆ ਅੱਗੇ, ਮਾੜਾ ਜਿਹਾ ਇਹਨਾਂ ਨੂੰ ਵੀ ਦਿਖਾ ਦਈਏ।
ਹਾਂਜੀ,
ਆ ਬੈਗ ਥੱਲੇ ਰੱਖ, ਇਹ ਬੈਗ ਥੱਲੇ ਰੱਖ ਲਈ।
ਆ ਦੇਖੋ ਵੀ ਕਿੱਦਾਂ।
ਵਧੀਆ ਵਧੀਆ ਬ్రో।
ਤੇ ਹੁਣ ਆਪਾਂ ਅੰਦਰ ਚੱਲੇ ਹਾਂ ਨਾ।
ਹਾਂਜੀ ਹਾਂਜੀ, ਉੱਧਰ ਦਿਖਾਓ।
ਅੰਦਰ ਹਜੇ ਹਨੇਰਾ ਆ ਤੇ ਬਾਕੀ ਉਹਨੇ ਟਿਕਟਾਂ ਟੁਕਟਾਂ ਚੈੱਕ ਕਰਨੀਆਂ ਆ।
ਤੇ ਟਿਕਟਾਂ ਤਾਂ ਆਪਣੇ ਕੋਲ ਹੈਗੀਆਂ ਚਾਰਾਂ ਕੋਲ।
ਹਾਂਜੀ।
ਤੇ ਉੱਪਰ ਜਾ ਕੇ ਵਿਊ ਦੇਖਦੇ ਆ ਕੀ ਆ।
ਪਿੱਛੇ।
ਕਰਾ ਦਿਓ ਭਾਈ ਟਿਕਟਾਂ ਟੁਕਟਾਂ ਚੈੱਕ ਕਰਾ ਦਿਓ। ਆ ਮੇਰੇ ਵਾਲੀ ਤਾਂ ਮੇਰੇ ਕੋਲ ਹੀ ਆ, ਤੇ ਗੁਰਜੀਤ ਤੇਰੇ ਵਾਲੀ ਹੈਗੀ ਆ? ਓਕੇ। ਬਾਕੀ ਅੱਜ ਤਾਂ ਮੇਰੇ ਹਿਸਾਬ ਨਾਲ ਪਬਲਿਕ ਥੋੜੀ ਘੱਟ ਹੀ ਆ, because working ਡੇ ਆ ਇਹ। ਵੀਕਐਂਡ ਤੇ ਜ਼ਿਆਦਾ ਰਸ਼ ਹੁੰਦਾ ਆ। ਬਾਕੀ ਪੂਰੀ ਚੈਕਿੰਗ, ਪੂਰੀ ਸਿਕਿਉਰਿਟੀ ਆ। ਆ ਹੁਣ ਸਾਡੀ ਫੋਟੋ ਖਿੱਚਣ ਲੱਗੇ ਆ ਇੱਕ ਤੇ
ਇੱਥੇ ਫੋਟੋ ਹੁੰਦੀ ਹੈ।
ਆ ਇੱਧਰ ਫੇਰ ਹੁਣ ਲਾਈਨ ਲੱਗੀ ਹੋਈ ਆ। ਬਾਕੀ ਨਾਲ ਦੇ ਤਾਂ ਇੱਥੇ ਖੜ ਗਏ ਆ, ਦੇਖੀ ਮਾੜਾ ਜਿਹਾ।
ਹਾਂ, ਆ ਛੋਟੀ ਜਿਹੀ ਡੋਲ ਵੀ ਆ ਪਿੱਛੇ ਬੈਗ ਦਾ ਦਿਖਾ।
ਵਧੀਆ।
ਓਏ ਆਟੋ।
ਹਾਂਜੀ, ਕੀ ਫਰਮਾਇਆ?
ਫਰਮਾਉਣਾ ਕੀ ਆ, ਜਗ੍ਹਾ ਹੈ?
ਹਾਂਜੀ, ਜਗ੍ਹਾ ਵੇਚ ਕੇ ਤਾਂ ਆਟੋ ਪਾਇਆ।
ਆ ਪਹੁੰਚ ਗਏ ਆਪਾਂ ਜਿੱਥੋਂ ਪੂਰਾ ਨਿਊਯਾਰਕ ਦਿਖਦਾ ਆ। ਤੇ ਇੱਧਰ ਦੇਖੋ, ਵਧੀਆ ਮਾਹੌਲ।
साइड में हटिए, मैडम को आने दीजिए। आइए मैडम, आइए, चलिए।
ਨਿਊ ਯਾਰਕਰਸ। ਸਾਰੇ ਲੋਕੀ ਇੱਧਰ ਫੋਟੋਆਂ ਖਿੱਚਣ ਲੱਗੇ ਹੋਏ ਆ ਤੇ ਕਾਫੀ ਦੁਨੀਆ ਆਈ ਹੋਈ ਆ। ਤੇ ਬਾਕੀ ਇੱਕ ਬਾਈ ਆਪਣਾ ਚਲਾ ਗਿਆ ਅੰਦਰ, ਤੇ ਬਾਕੀ ਆਪਾਂ ਵੀ ਹੁਣ ਚੱਲੇ ਆ ਕਿਉਂਕਿ ਹਵਾ ਜ਼ਿਆਦਾ ਚੱਲਣ ਲੱਗ ਪਈ ਆ ਤੇ ਕੁਛ ਖਾਂਦੇ ਪੀਂਦੇ ਆ। ਤੇ ਇੱਧਰ ਵੀ ਵਧੀਆ ਆ ਉਹਦਾ। ਇਹ ਸਾਰਾ ਅੰਦਰਲੀ ਸਾਈਡ ਆ ਤੇ ਸਾਰੀ ਸਿਟੀ ਦਿਖਦੀ ਹੈ। ਬਹੁਤ ਵਧੀਆ ਬਣਾਇਆ ਆ। ਤੇ ਉਸ ਜਿੱਥੋਂ ਪੌੜੀਆਂ ਸਟਾਰਟ ਹੁੰਦੀਆਂ, ਉੱਥੋਂ ਐਂਟਰੀ ਆ। ਤੇ ਹੋਰ ਹੁਣ ਆਪਾਂ ਚੱਲੇ ਆ, ਬਸ 10-15 ਮਿੰਟ ਆ ਹੋਰ ਇੱਥੇ। ਇੱਧਰ ਡਰਿੰਕਸ ਵਗੈਰਾ ਮਿਲਦੀਆਂ ਤੇ ਆ ਅੰਦਰਲੀ ਸਾਈਡ।
Welcome in. Right this way.
Okay, Thank you. ਆ ਵੀ ਵਧੀਆ ਇੱਥੋਂ ਤੇ ਗੱਲਬਾਤ ਪੂਰੀ ਐਂਡ ਆ। ਤੇ ਅੰਦਰਲੀ ਸਾਈਡ ਆ।
ਉਧਰ ਐਗਜ਼ਿਟ ਆਊਗੀ।
ਘਰ ਅੰਦਰੋਂ ਵੀ ਦਿਖਾ ਦਿੰਦੇ ਆ। ਤੇ ਹੁਣ ਆਪਾਂ ਐਗਜ਼ਿਟ ਕਰਨ ਲੱਗੇ ਆ। ਬਾਕੀ ਨਾਲ ਦੇ ਦੋ ਜਣੇ ਤਾਂ ਹਜੇ ਬਾਹਰ ਹੀ ਫੋਟੋਆਂ ਹੀ ਕਰਾਈ ਜਾਂਦੇ ਆ ਤੇ ਇੱਕ ਆ ਪਿੱਛੇ ਤੁਰਿਆ ਆ। ਉਹ ਖੜੇ ਆ ਚੋਬਰ ਦੋ ਜਣੇ, ਮੈਂ ਲੈ ਕੇ ਆਇਆ ਉਹਨਾਂ ਨੂੰ। ਆਹ ਚੈੱਕ ਕਰੋ। ਪੂਰਾ ਹੀ ਨਿਊਯਾਰਕ ਦੀਦਾ ਇੱਥੋਂ। ਤੇ ਸਨਸੈਟ ਹੋ ਗਿਆ ਆ। ਉਹ ਸਾਹਮਣੇ ਸਟੈਚੂ ਆਫ ਲਿਬਰਟੀ ਆ, ਉੱਥੇ ਵੀ ਆਪਾਂ ਬਣਾਵਾਂਗੇ ਵਲੌਗ। ਇੱਥੋਂ ਬੜੀ ਦੂਰ ਦਿਸ ਰਿਹਾ ਉਹ। ਤੇ ਆਹ ਉਹ ਐਜ ਆ ਜਿੱਥੇ ਲੋਕੀ ਜ਼ਿਆਦਾ ਫੋਟੋ ਕਰਾਉਂਦੇ ਆ।
ਵੀ ਦੁਨੀਆ ਉਰਾ ਆਈ ਵੀ ਆ, ਸਾਰੇ ਫੋਟੋਆਂ ਵੀਡੀਓ ਚੜੀ ਰਹੀਆਂ।
ਹਾਂਜੀ, ਹੁਣ ਆਪਾਂ ਮਾਲ ਤੋਂ ਬਾਹਰ ਤਾਂ ਆ ਗਏ ਆ ਤੇ ਕੁਝ ਖਾਣ ਪੀਣ ਲੱਗੇ ਆ। ਤੇ ਗੁਰਜੀਤ ਹੁਣੀ ਕਹਿੰਦੇ ਆ ਕਿ ਕੁਝ ਕਿਹੜਾ ਥਾਈ ਖਾਣਾ ਹੈ।
ਥਾਈ ਖਾਣਾ ਖਾਵਾਂਗੇ ਭਾਜੀ।
ਚਲੋ ਚੈੱਕ ਕਰ, ਦੱਸ ਦੂੰਗਾ ਗੁਰਜੀਤ ਕੀ ਖਾਣਾ।
ਅਸੀਂ ਲੱਗੇ ਹਾਂ ਖਾਣ ਥਾਈ ਫੂਡ। ਥੋੜਾ ਜਿਹਾ ਸਾਰਾ ਕੁਝ ਵੈਜ ਹੀ ਲਿੱਤਾ ਆ ਤਾਂ ਕਿ ਸਾਰੇ ਜਣੇ ਇੰਜੋਏ ਕਰ ਸਕਣ।
ਬਾਕੀ ਸਾਹਿਬ ਤੂੰ ਕਹਿਣਾ?
ਬਈ ਹਮੇ ਖਾਣ ਲੱਗੇ ਹਾਂ ਹੁਣ ਵਧੀਆ ਖਾਣਾ। ਤੇ ਉਹਦਾ ਸਭ ਤੋਂ ਬੜੀ ਗੱਲ ਆਪਾਂ ਨੇ ਜਿਹੜੀ ਦੇਖੀ, ਕਲੀਨ ਟੇਬਲ ਦਿਖਾ ਮਾੜਾ ਜਿਹਾ, ਇੱਕ
ਕਿਣਕਾ ਵੀ ਨਹੀਂ,
ਕਿਣਕਾ ਵੀ ਨਹੀਂ ਹੈਗਾ ਟੇਬਲ ਤੇ।
ਬਾਈ ਤੂੰ ਕਹਿਣਾ?
ਬੱਲੇ।
ਵਧੀਆ ਇੰਜੋਏ, ਬੱਲੇ ਬੱਲੇ।
ਬੱਲੂ ਮਾਜਰਾ।
ਓਕੇ ਹੁਣ ਤੁਹਾਨੂੰ ਦਿਖਾਉਂਦੇ ਆ ਫੂਡ ਕਿਹੜਾ ਆਪਾਂ ਆਰਡਰ ਕੀਤਾ ਹੈ। ਤੇ ਗੁਰਜੀਤ ਨੇ ਹੀ ਆਰਡਰ ਕੀਤਾ ਤੇ ਇਹੀ ਦੱਸੂਗਾ ਤੁਹਾਨੂੰ। ਬਸ 10-15 ਮਿੰਟ ਲੱਗਣੇ ਹੋਰ ਤੇ ਮਿਲਦੇ ਆ। ਆਪਣਾ ਫੂਡ ਆ ਗਿਆ, ਪਹਿਲਾ ਐਪੀਟਾਈਜ਼ਰ ਤੇ ਬਾਕੀ ਕੋਕ ਵਗੈਰਾ ਆ।
ਫਿਰ ਆਊਗਾ ਮੇਨ ਕੋਰਸ।
ਤੇ ਆਹ ਗਲਤ ਨਾ ਸਮਝਿਓ, ਪਾਣੀ ਆ, ਦੇਸੀ ਨਹੀਂ ਇਹ।
ਕੋਈ ਚੱਕਰ ਨਹੀਂ, ਫਿਰ ਕੀ ਹੋ ਗਿਆ?
ਕੋਈ ਚੱਕਰ ਨਹੀਂ। ਨਹੀਂ,
ਇਸ ਤੋਂ ਬਾਅਦ ਆਊਗਾ ਮੇਨ ਕੋਰਸ।
ਇਹ ਹੈਗੇ ਆ ਸਮਰ ਰੋਲ ਤੇ ਇਹ ਹੈਗੇ ਆ ਸਪਰਿੰਗ ਰੋਲ ਤੇ ਹਜੇ ਮੇਨ ਕੋਰਸ ਸਾਡਾ ਆਊਗਾ ਥੋੜੀ ਦੇਰ।
ਓਕੇ ਓਕੇ, ਚਲੋ ਸਹੀ ਆ। ਮੈਂ ਕਹਿੰਦਾ ਇਹ ਖਾਂਦੇ ਆ ਪਹਿਲਾਂ ਤੇ ਬਾਅਦ ਵਿੱਚ ਬਾਕੀ ਦੇਖਦੇ ਆ, ਕਿਉਂਕਿ ਟੇਬਲ ਵੀ ਬਹੁਤ ਜ਼ਿਆਦਾ ਹੀ ਵੱਡੇ ਆ। ਹਾਂਜੀ, ਆਹ ਆਪਣਾ ਮੇਨ ਕੋਰਸ ਆ ਤੇ ਫਰਾਈਡ ਰਾਈਸ ਆ ਇਹ, ਤੇ ਹੈਲਥੀ ਆ, ਵਧੀਆ ਆ, ਮਤਲਬ ਦੇਖਣ ਨੂੰ ਤਾਂ ਸਹੀ ਲੱਗਦਾ ਆ। ਤੇ ਬਾਕੀ ਨਾਲ ਕੋਕ ਵਗੈਰਾ ਆ। ਬਾਕੀ ਜੇ ਹੋਰ ਕੁਝ ਵਧੀਆ ਲੱਗਿਆ ਤਾਂ ਆਪਾਂ ਉਹ ਵੀ ਟਰਾਈ ਕਰਾਂਗੇ। ਹੁਣ ਆਪਾਂ ਗੱਡੀ ਵੱਲ ਜਾ ਰਹੇ ਆ ਤੇ ਇੱਕ ਟ੍ਰੈਫਿਕ ਬੜੀ ਜ਼ਿਆਦਾ ਆ ਤੇ ਰਾਤ ਦਾ ਵਿਊ ਵੀ ਤੁਸੀਂ ਚੈੱਕ ਕਰ ਸਕਦੇ ਆ।
ਤੇ ਬਿਲਡਿੰਗ ਦੇਖੋ ਕਿੱਡੀ ਉੱਚੀ ਆ ਇਹ। ਤੇ ਇੱਧਰ ਨਾਲ ਹੀ ਉਹ ਦੂਸਰੀ ਬਿਲਡਿੰਗ ਆ। ਇੱਧਰ ਵੀ ਵਧੀਆ ਵਿਊ ਆ। ਆ ਨਿਊਯਾਰਕ ਦੇ ਵਿੱਚ ਹੀ ਮੇਰੇ ਹਿਸਾਬ ਨਾਲ ਹੋਣੇ ਹਨਾ ਸਾਈਕਲ। ਬਾਕੀ ਸਟੇਟਾਂ ਦਾ ਪਤਾ ਨਹੀਂ। ਇੱਥੇ ਮਤਲਬ ਕਾਰਡ ਨਾਲ ਤੁਸੀਂ ਜਿੱਦਾਂ ਵੀ ਪੇ ਕਰਨਾ ਹੈ ਤਾਂ ਤੁਸੀਂ ਸਿਟੀ ਦੇ ਵਿੱਚ ਘੁੰਮ ਸਕਦੇ ਹੋ। ਹੋਰ ਤਾਂ ਬਾਕੀ ਦੇਖੋ ਵਧੀਆ ਇੱਧਰ। ਹੋਰ ਫੇਰ ਕਿੱਲ ਭਰਾ, ਕਿੱਦਾਂ ਨਜ਼ਾਰੇ ਆ ਪੂਰੇ?
ਪੂਰੇ ਪੂਰੇ।
ਅੱਜ ਤਾਂ ਫੇਰ ਰੌਣਕ ਮੇਲਾ ਲੱਗ ਗਿਆ ਨਾ ਪੂਰਾ।
ਪੂਰਾ ਪੂਰਾ।
ਆ ਕਿਸੇ ਕਿਸੇ ਨੂੰ ਪਤਾ ਹੋਣਾ ਮੇਰੇ ਹਿਸਾਬ ਨਾਲ ਇਹ ਨਿਊਯਾਰਕ ਦੇ ਵਿੱਚ ਜਿਹੜਾ ਕਬੂਤਰ ਬਣਿਆ ਆ।
ਸਟਰੀਟ ਬੋਲਦੇ, ਸਟਰੀਟ ਕਿਹੜੀ ਆ ਦੱਸ।
ਤੇ ਬਾਕੀ ਤੁਹਾਨੂੰ ਸਟਰੀਟ ਦਿਖਾ ਦਾਂਗੇ ਤੇ
10ਵੇਂ ਐਵਨਿਊ ਤੇ ਆ ਤੇ 30 ਸਟਰੀਟ।
ਤੇ ਉਹ ਪੌੜੀਆਂ ਤੋਂ ਆਪਾਂ ਉੱਪਰ ਵੀ ਜਾ ਸਕਦੇ ਆ, ਬਟ ਇਹ ਥੋੜਾ ਆਪਾਂ ਥੋੜੇ ਹੁਣ ਬਿਜ਼ੀ ਜਿਹੇ ਆ ਤੇ ਜਾਣਾ ਆ, ਸਾਨੂੰ ਹੋਰ ਕੰਮ ਪੈ ਗਿਆ। ਤੇ ਤੁਹਾਨੂੰ ਸਟਰੀਟ ਦੱਸ ਦਿੰਦੇ ਆ ਕਿਹੜੀ ਆ।
10ਵਾਂ ਐਵਨਿਊ ਤੇ 30 ਸਟਰੀਟ।
ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ, ਜੇ ਤੁਸੀਂ ਕਿਸੇ ਨੇ ਵੀ ਆਉਣਾ ਹੋਵੇ, 10th avenue ਹੈ ਇਹ ਤੇ ਇੱਥੋਂ ਤੁਸੀਂ ਜਾ ਸਕਦੇ ਹੋ ਉੱਪਰ। ਬਾਕੀ ਇੱਧਰ
ਸਾਰੀ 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 ਸਾਰੀ
ਨਿਊਯਾਰਕ ਦੇ ਵਿੱਚ ਸਾਰਿਆਂ ਨਾਲੋਂ ਜ਼ਿਆਦਾ ਟ੍ਰੈਫਿਕ ਹੁੰਦਾ ਆ ਤੇ ਜਿਹੜੇ ਗੱਡੀ ਚਲਾਉਂਦੇ ਆ ਉਹਨਾਂ ਨੂੰ ਤਾਂ ਜ਼ਿਆਦਾ ਪਤਾ ਆ। ਬਾਕੀ ਪਬਲਿਕ ਟਰਾਂਸਪੋਰਟੇਸ਼ਨ ਵੀ ਬਹੁਤ ਆ ਇੱਥੇ, ਉਹਦੇ ਨਾਲ ਲੋਕਾਂ ਨੂੰ ਕਾਫੀ ਫਾਇਦਾ ਹੋ ਜਾਂਦਾ ਆ। ਬਾਕੀ ਹੁਣ ਆਪਾਂ ਗੱਡੀ ਚੱਕਣ ਚੱਲੇ ਆ, ਪਾਰਕਿੰਗ ਚ ਲਾਈ ਆ। ਹਾਂਜੀ, ਕਾਫੀ ਟਾਈਮ ਹੋ ਗਿਆ ਤੇ ਆਪਾਂ ਸਿਟੀ ਘੁੰਮੀ ਜਾ ਰਹੇ ਹਾਂ ਸਵੇਰ ਦੇ, ਤੇ ਰੋਟੀ ਪਾਣੀ ਵੀ ਆਪਾਂ ਖਾ ਲਿਆ ਸੀਗਾ। ਤੇ ਹੁਣ ਇੱਕ ਚੋਬਰ ਨੇ ਕਹਿੰਦੇ ਕੰਮ ਤੇ ਜਾਣਾ ਹੈ, ਤਾਂ ਕਰਕੇ ਆਪਾਂ ਥੋੜਾ ਛੇਤੀ ਨਿਕਲਣ ਲੱਗੇ ਆ।
ਉਸਤਾਦ, ਛੁੱਟੀ ਦੇ ਦਿਓ ਜੀ।
ਛੁੱਟੀ ਨੂੰ ਯਾਰ ਕਰਨਲ ਲੱਗਿਆ ਹੋਇਆ ਫੌਜ ਚ ਇਹ।
ਐ ਨਾ ਕਹਿ, ਸਾਡਾ ਕੁੱਟ ਦੂ ਮੇਰਾ ਉਹ ਹੈਗਾ ਉਸਤਾਦ ਹੈਗਾ ਇਹ।
ਕਿ ਇੰਨਾ ਖਰਾਬ ਵਿਊ ਤੇ ਇੱਧਰ ਲੋਕੀ ਤੁਰੇ ਹੋਏ ਆ, ਕੰਮਾਂ ਕਾਰਾਂ ਤੋਂ ਆ ਰਹੇ ਆ, ਕਈ ਜਾ ਰਹੇ ਆ।
ਘੁੰਮ ਰਹੇ।
ਤੇ ਬਾਕੀ ਬਿਲਡਿੰਗਾਂ ਵੀ ਬਹੁਤ ਉੱਚੀਆਂ ਉੱਚੀਆਂ ਆ ਇੱਥੇ।
ਉਹ ਸਾਹਮਣੇ।
ਮੈਂ ਉੱਦਾਂ ਕਾਫੀ ਟਾਈਮ ਜਿੱਦਾਂ ਕਿ ਕਈ ਵਾਰ ਆਉਂਦਾ ਰਹਿੰਦਾ ਆ, ਬਟ ਮੈਂ ਬਲੌਗ ਬਾਰੇ ਸੋਚਿਆ ਨਹੀਂ ਸੀਗਾ। ਬਲੌਗ ਹੁਣ ਆਪਾਂ ਪਹਿਲਾਂ ਬਣਾਇਆ ਇਹ, ਇੱਕ ਵਾਰੀ ਪਹਿਲਾਂ ਵੀ ਬਣਾਇਆ ਸੀ ਉੱਦਾਂ, ਉਹ ਕੰਟੀਨਿਊ ਨਹੀਂ ਕਰ ਹੋਇਆ। ਹੋਰ ਕੁਝ ਕਹਿਣਾ ਚਾਹੁੰਦੇ ਹੋ ਚੁੱਬਰੋ?
ਤੇ ਉਮੀਦਾਂ ਹੈਗੀਆਂ ਤੁਹਾਡੇ ਤੁਹਾਨੂੰ।
ਵਧੀਆ ਨਜ਼ਾਰੇ ਦੇਖੋ, ਦਿਖਾਓ।
ਤੁਸੀਂ ਜੇ ਚਾਹੁੰਦੇ ਹੋ, ਜੇ ਤੁਸੀਂ ਵੀ ਆਪਣਾ ਅਗਲਾ ਵਲੋਗ ਵੀ ਆਪਾਂ ਬਣਾਈਏ, ਤਾਂ ਸਾਨੂੰ ਜਰੂਰ ਕਮੈਂਟ ਦੇ ਵਿੱਚ ਦੱਸਿਆ ਜਾਵੇ ਤੇ ਆਪਾਂ ਫਿਰ ਕੰਟੀਨਿਊ ਕਰ ਸਕਣ ਆਪਣਾ
ਤੇ
ਤੇ ਸਾਨੂੰ ਦੱਸੋ
ਨੈਕਸਟ ਵਲੋਗ। ਤੇ ਸਾਨੂੰ ਦੱਸੋ ਵੀ ਇਹ ਵਲੋਗ ਤੁਹਾਨੂੰ ਕਿੱਦਾਂ ਲੱਗਿਆ ਤੇ ਕੀ ਸਾਡੀਆਂ ਕਮੀਆਂ ਨੇ ਤੇ ਆਪਾਂ ਹੋਰ ਵਧੀਆ ਦੇ ਵਧੀਆ ਕਰਨ ਦਾ ਸੋਚਾਂਗੇ।
ਕਿ ਕੀ
ਬਾਕੀ ਗੁਰਜੀਤ ਸਿੰਘ, ਤੂੰ ਕੁਝ ਕਹਿਣਾ ਹੈ?
ਬਸ ਸਾਨੂੰ ਇੰਨਾ ਕੁ ਦੱਸੋ ਵੀ ਤੁਸੀਂ ਅਗਲੇ ਬਲੌਗ 'ਚ ਕੀ ਦੇਖਣਾ ਚਾਹੁੰਦੇ ਹੋ।
ਹਾਂਜੀ, ਫਿਰ ਆਪਾਂ ਜਲਦੀ ਲੈ ਕੇ ਆਵਾਂਗੇ।
ਪਰ ਜੋ ਤੁਸੀਂ ਡਿਮਾਂਡ ਕਰੋਗੇ, ਅਸੀਂ ਉਹੀ ਹਾਜ਼ਰ ਹੋ ਜਾਵਾਂਗੇ। ਬੱਲੇ ਬੱਲੇ ਬੱਲੇ।
ਹਾਂਜੀ, ਹੁਣ ਆਪਾਂ ਹਾਈਵੇ ਤੇ ਪਹੁੰਚ ਗਏ ਆ ਤੇ ਇੱਥੇ ਟ੍ਰੈਫਿਕ ਇੰਨੀ ਜ਼ਿਆਦਾ ਲੱਗੀ ਹੋਈ ਆ ਨਾ ਕਿ ਸਾਨੂੰ ਅੱਧੇ ਘੰਟੇ ਤੋਂ ਜ਼ਿਆਦਾ ਇੱਥੇ ਤੁਰਦੇ ਨੂੰ ਹੋ ਗਿਆ।
ਗੱਡੀ ਰੋਕ ਕੇ ਜੀ ਕਾਹਦਾ ਨੱਚਦੀ ਜਾਂਦੀ।
ਤੇ ਇੱਧਰ ਵਿਊ ਚੈੱਕ ਕਰੋ ਸ਼ਾਮ ਦਾ।
ਸ਼ੀਸ਼ਾ।
ਓਕੇ ਆ। ਹਾਂ, ਹੁਣ ਵਧੀਆ ਹੋਣੀ ਆ। ਹੋਮ ਡੀਪੋ ਹੁੰਦੇ ਆ ਇੱਥੇ, ਜਿੱਦਾਂ ਮਤਲਬ ਸਾਰਾ ਹੀ ਸਮਾਨ ਮਿਲਦਾ ਆ, ਜਿਹੜਾ ਆਪਣਾ ਕੰਸਟਰਕਸ਼ਨ ਦਾ ਹੋ ਗਿਆ ਜਾਂ ਬਿਜਲੀ ਦਾ ਹੋ ਗਿਆ, ਕੋਈ ਵੀ ਸਮਾਨ ਹੋਵੇ।
ਹਾਂਜੀ, ਸਿਕਿਉਰ ਸਪੇਸ ਕਹਿੰਦੇ। ਲੋ ਜੀ, ਅੱਜ ਦਾ ਵਲੋਗ ਆਪਾਂ ਉਰੇ ਖਤਮ ਕਰਨ ਲੱਗੇ ਆਂ ਕਿਉਂਕਿ ਆਂਦੇ ਵੀ ਹੋ ਗਿਆ ਤਾਂ ਹਨੇਰਾ। ਹੁਣ ਆਪਾਂ ਤੁਹਾਨੂੰ ਮਿਲੂਗੇ ਨੈਕਸਟ ਵਲੋਗ ਦੇ ਵਿੱਚ, ਤੇ ਆਪਾਂ ਨੂੰ ਦੱਸਿਓ ਵੀ ਕਿਆ ਕਿਆ ਕਮੀਆਂ ਰਹੀਆਂ ਹਮਾਰੇ ਪਹਿਲੇ ਵਲੋਗ ਮਾ, ਤਾਂ ਕਿ ਆਪਾਂ ਆਪਣੀ ਕਮੀਆਂ ਨੂੰ ਸੁਧਾਰ ਸਕਾਂ ਤੇ ਅਗਲੇ ਵਲੋਗ ਦੇ ਵਿੱਚ ਵਧੀਆ ਕਰ ਸਕਾਂ। ਤੇ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਵੀ, ਤੇ ਤਾਂ ਕਿ ਆਪਾਂ ਆਪਣੀ ਕਮੀਆਂ ਨੂੰ ਜਾਣ ਵੀ ਸਕਾਂ ਤੇ ਸਾਡਾ ਹੌਸਲਾ ਵੱਧ ਸਕੇ ਤੇ ਆਪਾਂ ਅਗਲਾ ਵਲੋਗ ਕੰਟੀਨਿਊ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।